Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਮੰਦੀ ਤੋਂ ਬਚੀ ਕੈਨੇਡੀਅਨ ਅਰਥ ਵਿਵਸਥਾ, ਤੀਜੀ ਤਿਮਾਹੀ ਦੌਰਾਨ ਜੀਡੀਪੀ 'ਚ ਵਾਧਾ, ਵਾਧੇ ਦਾ ਮੁੱਖ ਕਾਰਨ ਰੱਖਿਆ ਖਰਚ, ਆਇਆ ਵੱਡਾ ਉਛਾਲ। ਓਨਟਾਰੀਓ ਯੂਨੀਵਰਸਿਟੀਆਂ ਨੂੰ ਅਰਬਾਂ ਦੇ ਮਾਲੀਏ ਦਾ ਨੁਕਸਾਨ, ਅੰਤਰਰਾਸ਼ਟਰੀ ਵਿਦਿਆਰਥੀਆਂ ਸੀਮਾਵਾਂ ਕਾਰਨ ਹੋਇਆ ਘਾਟਾ, 3 ਸਾਲਾਂ ਦੇ ਵਿੱਚ 2.1 ਬਿਲੀਅਨ ਡਾਲਰ ਤੋਂ ਵੱਧ ਦਾ ਹੋਇਆ ਘਾਟਾ। Canada ਨੇ ਮਾਸਟਰ ਅਤੇ ਡਾਕਟਰੇਟ ਵਿਦਿਆਰਥੀਆਂ ਦੇ ਲਈ ਦਿੱਤੀ ਛੋਟ, ਵਿਦਿਆਰਥੀਆਂ ਨੂੰ ਹੁਣ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਨਹੀਂ ਹੋਵੇਗੀ ਲੋੜ, ਨਵਾਂ ਨਿਯਮ ਜਨਵਰੀ 2026 ਤੋਂ ਹੋਵੇਗਾ ਲਾਗੂ। Canada ਤੋਂ ਭਗੌੜੇ ਦੋ ਪੰਜਾਬੀ ਟਰਾਂਸਪੋਰਟਰਾਂ 'ਚੋਂ ਇੱਕ ਕਾਬੂ, 300 ਕਿਲੋ ਕੋਕੀਨ ਤਸਕਰੀ ਦੇ ਮਾਮਲੇ 'ਚ ਖੁੱਲਣਗੀਆਂ ਪਰਤਾਂ, ਰਵਿੰਦਰਬੀਰ ਸਿੰਘ ਦੇ ਮੁਕੱਦਮੇ ਦੀ ਸੁਣਵਾਈ ਦਸੰਬਰ 'ਚ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ Canada ਦੀ ਅਰਥ ਵਿਵਸਥਾ ਤੀਜੀ ਤਿਮਾਹੀ ਦੇ ਵਿੱਚ 2.6% ਦੀ ਰਫ਼ਤਾਰ ਦੇ ਨਾਲ ਵਧੀ ਹੈ। ਇਹਦੇ ਨਾਲ Canada ਤਕਨੀਕੀ ਤੌਰ ਉੱਤੇ ਮੰਦੀ ਤੋਂ ਬਚ ਗਿਆ ਹੈ। ਇਸ ਵਾਧੇ ਦਾ ਮੁੱਖ ਕਾਰਨ ਰੱਖਿਆ ਖਰਚ ਦੇ ਵਿੱਚ ਆਇਆ ਵੱਡਾ ਉਛਾਲ ਦੱਸਿਆ ਸੀ। ਜੇ ਕਿਸੇ ਦੇਸ਼ ਦੀ ਅਰਥ ਵਿਵਸਥਾ ਦੋ ਲਗਾਤਾਰ ਤਿਮਾਹੀਆਂ ਦੇ ਲਈ ਘਟਦੀ ਹੈ ਤਾਂ ਤਕਨੀਕੀ ਤੌਰ ਉੱਤੇ ਇਸ ਨੂੰ ਮੰਦੀ ਮੰਨ ਲਿਆ ਜਾਂਦਾ ਹੈ। ਤੀਜੀ ਤਿਮਾਹੀ ਦੇ ਵਿੱਚ ਹਥਿਆਰ ਪ੍ਰਣਾਲੀਆਂ ਉੱਤੇ ਸਰਕਾਰੀ ਖਰਚ 82% ਵੱਧ ਗਿਆ, ਜਿਹਦੇ ਨਾਲ ਅਰਥ ਵਿਵਸਥਾ ਨੂੰ ਕਾਫੀ ਸਹਾਰਾ ਮਿਲਿਆ। ਇਸ ਦੇ ਨਾਲ ਨਾਲ ਕੱਚੇ ਤੇਲ ਦੇ ਨਿਰਯਾਤ ਵਿੱਚ ਵੀ ਵਾਧਾ ਹੋਇਆ। ਜੀ ਹਾਂ, Canada ਸਰਕਾਰ ਨੇ ਇਸ ਸਾਲ ਜੂਨ ਦੇ ਵਿੱਚ ਹੋਰ ਨਾਟੋ ਦੇਸ਼ਾਂ ਦੇ ਨਾਲ ਮਿਲ ਕੇ 2035 ਤੱਕ ਜੀਡੀਪੀ ਦਾ 5% ਰੱਖਿਆ ਉੱਤੇ ਖਰਚ ਕਰਨ ਦਾ ਦਾਅਵਾ ਕੀਤਾ। ਹਸਪਤਾਲ ਵਰਗੀਆਂ ਗੈਰ ਰਿਹਾਇਸ਼ੀ ਇਮਾਰਤਾਂ ਉੱਤੇ ਵੀ ਸਰਕਾਰੀ ਖਰਚ ਵਧਿਆ, ਪਰ ਕਾਰੋਬਾਰੀ ਨਿਵੇਸ਼ ਤੀਜੀ ਤਿਮਾਹੀ ਦੇ ਵਿੱਚ ਲਗਭਗ ਖੜੋਤ ਵਾਂਗ ਰਿਹਾ। ਘਰੇਲੂ ਖਰਚ ਵੀ ਘਟਿਆ, ਲੋਕਾਂ ਨੇ ਗੱਡੀਆਂ ਘੱਟ ਖਰੀਦੀਆਂ ਪਰ ਵਿੱਤੀ ਸੇਵਾਵਾਂ ਉੱਤੇ ਜ਼ਿਆਦਾ ਖਰਚਿਆ। ਸਟੈਟਿਸਟਿਕਸ Canada ਨੇ ਦੂਸਰੀ ਤਿਮਾਹੀ ਦੀ ਜੀਡੀਪੀ ਦੇ ਵਿੱਚ ਪਹਿਲਾਂ ਦੇ 1.6% ਨਿਘਾਰ ਤੋਂ ਸੋਧ ਕਰਕੇ 1.8 ਨਿਘਾਰ ਕਰ ਦਿੱਤਾ ਹੈ। ਏਜੰਸੀ ਨੇ ਕਿਹਾ ਹੈ ਕਿ ਤੀਜੀ ਤਿਮਾਹੀ ਦਾ ਜੀਡੀਪੀ ਅੰਕੜਾ ਫਰਵਰੀ ਦੇ ਵਿੱਚ ਸੋਧਿਆ ਜਾ ਸਕਦਾ ਹੈ, ਕਿਉਂਕਿ ਅਮਰੀਕੀ ਸਰਕਾਰ ਦੇ ਸ਼ਟਡਾਊਨ ਕਾਰਨ ਕੁਝ ਡਾਟਾ ਨਹੀਂ ਮਿਲਿਆ। ਸਟੈਟਿਸਟਿਕਸ Canada ਨੇ ਵੀ ਕਿਹਾ ਹੈ ਕਿ ਸਤੰਬਰ ਦੇ ਵਿੱਚ ਮਹੀਨਾਵਾਰ ਆਧਾਰ ਉੱਤੇ ਜੀਡੀਪੀ 0.2% ਵਧੀ ਹੈ। ਬੈਂਕ ਆਫ ਮੌਂਟਰੀਅਲ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਲਿਖਿਆ ਹੈ ਕਿ ਇਹ ਨਤੀਜੇ ਮੰਦੀ ਬਾਰੇ ਚਰਚਾ ਨੂੰ ਹੁਣ ਦੇ ਲਈ ਰੋਕ ਰਹੇ ਨੇ, ਪਰ ਉਹ ਕਹਿੰਦੇ ਨੇ ਕਿ ਉਹ ਆਪਣਾ ਅਗਲੇ ਸਾਲ ਦੇ ਲਈ ਆਰਥਿਕ ਦ੍ਰਿਸ਼ਟੀਕੋਣ ਨਹੀਂ ਬਦਲ ਰਹੇ। ਉਹ ਹਜੇ ਵੀ ਅਗਲੇ ਸਾਲ 1.4 ਵਾਧੇ ਦੀ ਉਮੀਦ ਕਰਦੇ ਨੇ। ਫੈਡਰਲ ਬਜਟ ਨੇ 1.2% ਵਾਧੇ ਦੀ ਭਵਿੱਖਬਾਣੀ ਕੀਤੀ ਸੀ। ਪੋਰਟਰ ਨੇ ਲਿਖਿਆ ਹੈ ਕਿ ਇਹ ਅੰਕੜੇ ਬੈਂਕ ਆਫ Canada ਲਈ ਮਿਲੇ-ਜੁਲੇ ਸੰਕੇਤ ਦੇ ਰਹੇ ਨੇ, ਪਰ ਮੋਟੇ ਤੌਰ ਤੇ ਨਤੀਜੇ ਉਮੀਦ ਤੋਂ ਵਧੀਆ ਨੇ।
ਹਾਲਾਂਕਿ ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਮੁੱਖ ਅਰਥਸ਼ਾਸਤਰੀ ਐਂਡਰੂ ਡੀਕਾਪੂਆ ਨੇ ਨਤੀਜਿਆਂ ਨੂੰ ਚਿੰਤਾਜਨਕ ਦੱਸਿਆ ਅਤੇ ਅਰਥ ਵਿਵਸਥਾ ਨੂੰ ਬਿਮਾਰ ਆਖਿਆ। ਉਹ ਕਹਿੰਦੇ ਨੇ ਕਿ ਸਾਨੂੰ ਹੋਰ ਭਾਰ ਚੁੱਕਣ ਦੇ ਲਈ ਮਜ਼ਬੂਤ ਘਰੇਲੂ ਮੰਗ ਦੀ ਲੋੜ ਪਵੇਗੀ, ਪਰ ਇਹ ਤੀਜੀ ਤਿਮਾਹੀ ਦੀ ਜੀਡੀਪੀ ਵਿੱਚ ਨਹੀਂ ਸੀ। ਪਰਿਵਾਰ ਅਤੇ ਕਾਰੋਬਾਰ ਅਜੇ ਵੀ ਹੱਥ ਘੁੱਟ ਰਹੇ ਨੇ ਅਤੇ ਅਰਥ ਵਿਵਸਥਾ ਨੂੰ ਉਹ ਗਤੀ ਨਹੀਂ ਮਿਲੀ ਜਿਸ ਦੀ ਇਸ ਨੂੰ ਉੱਚ ਪੱਧਰ ਤੇ ਜਾਣ ਦੀ ਲੋੜ ਹੈ। ਓਂਟਾਰੀਓ ਯੂਨੀਵਰਸਿਟੀਆਂ ਵੱਧ ਰਹੇ ਵਿੱਤੀ ਦਬਾਅ ਦੀ ਰਿਪੋਰਟ ਕਰਦੀਆਂ ਨੇ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਉੱਤੇ ਸੰਘੀ ਸੀਮਾਵਾਂ ਦੇ ਕਾਰਨ ਦਾਖਲੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਅਤੇ ਬਜਟ ਵਿੱਚ ਕਮੀ ਆ ਰਹੀ ਹੈ। ਓਂਟਾਰੀਓ ਯੂਨੀਵਰਸਿਟੀ ਦੀ ਕੌਂਸਲ ਦਾ ਕਹਿਣਾ ਹੈ ਕਿ ਸੀਮਾ ਦੇ ਨਾਲ ਜੁੜੇ ਮਾਲੀਆ ਘਾਟੇ ਦੇ 3 ਸਾਲਾਂ ਵਿੱਚ 2.1 ਬਿਲੀਅਨ ਡਾਲਰ ਤੋਂ ਵੱਧ ਹੋਣ ਦਾ ਅਨੁਮਾਨ ਹੈ। ਕੌਂਸਲ ਨੇ ਅਪਡੇਟ ਕੀਤੇ ਅੰਕੜੇ ਸਾਂਝੇ ਕੀਤੇ ਨੇ, ਜੋ ਪਿਛਲੇ ਸਾਲ ਲਗਭਗ 300 ਮਿਲੀਅਨ ਡਾਲਰ, ਇਸ ਸਾਲ 700 ਮਿਲੀਅਨ ਡਾਲਰ ਅਤੇ ਅਗਲੇ ਸਾਲ 1.1 ਬਿਲੀਅਨ ਡਾਲਰ ਦਾ ਅਨੁਮਾਨਿਤ ਮਾਲੀਆ ਘਾਟਾ ਦਰਸਾਉਂਦੇ ਨੇ। ਕੌਂਸਲ ਦੇ ਪ੍ਰਧਾਨ ਅਤੇ CEO Steve ਓਰਸਿਨੀ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਦਾਖਲੇ ਵਿੱਚ ਗਿਰਾਵਟ ਇਸ ਘਾਟੇ ਨੂੰ ਵਧਾ ਰਹੀ ਹੈ। ਓਰਸਿਨੀ ਦਾ ਕਹਿਣਾ ਸੀ ਕਿ ਸੰਘੀ ਪਾਬੰਦੀਆਂ ਦੇ ਸ਼ੁਰੂਆਤੀ ਪ੍ਰਭਾਵ ਦੇ ਕਾਰਨ ਯੂਨੀਵਰਸਿਟੀਆਂ ਨੂੰ 2023 ਦੇ ਵਿੱਚ ਲਗਭਗ 300 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਸੰਸਥਾਵਾਂ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਪ੍ਰੋਗਰਾਮਾਂ, ਸੇਵਾਵਾਂ ਅਤੇ ਸਟਾਫਿੰਗ ਨੂੰ ਲਗਭਗ 550 ਮਿਲੀਅਨ ਡਾਲਰ ਘਟਾ ਦਿੱਤੇ ਨੇ। ਉਹ ਚੇਤਾਵਨੀ ਦਿੰਦਾ ਹੈ ਕਿ ਜੇਕਰ ਮਾਲੀਆ ਘਟਦਾ ਰਿਹਾ ਤਾਂ ਕਟੌਤੀਆਂ ਦੀ ਅਗਲੀ ਲਹਿਰ ਹੋਰ ਡੂੰਘੀ ਹੋਵੇਗੀ। ਓਟਵਾ ਨੇ ਜਨਵਰੀ 2024 ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਉੱਤੇ ਇੱਕ ਰਾਸ਼ਟਰੀ ਸੀਮਾ ਲਾਗੂ ਕੀਤੀ। ਇਸ ਕਦਮ ਤੇ ਕਾਲਜ ਅਤੇ ਯੂਨੀਵਰਸਿਟੀ ਖੇਤਰ ਦੇ ਵਿੱਚ ਨਵੇਂ ਆਉਣ ਵਾਲਿਆਂ ਦੀ ਗਿਣਤੀ ਨੂੰ ਹੌਲੀ ਕਰ ਦਿੱਤਾ, ਜਿਸ ਕਾਰਨ ਦਾਖਲੇ ਦੇ ਵਿੱਚ ਵਿਆਪਕ ਗਿਰਾਵਟ ਆਈ ਹੈ। ਫਿਰ ਸੰਘੀ ਸਰਕਾਰ ਨੇ ਇਸ ਹਫ਼ਤੇ 2026 ਦੇ ਲਈ ਅਲਾਟਮੈਂਟਾਂ ਨੂੰ ਦੁਬਾਰਾ ਸਖਤ ਕਰ ਦਿੱਤਾ ਹੈ। ਨਵੇਂ ਸੰਘੀ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਓਂਟਾਰੀਓ ਨੂੰ 2026 ਦੇ ਲਈ 1,04,780 ਸਟੱਡੀ ਪਰਮਿਟ ਅਰਜ਼ੀਆਂ ਪ੍ਰਾਪਤ ਹੋਣਗੀਆਂ, ਜਿਹਦੇ ਵਿੱਚ 70,074 ਪ੍ਰਵਾਨਿਤ ਪਰਮਿਟਾਂ ਦਾ ਟੀਚਾ ਹੈ। ਸੂਬੇ ਨੂੰ ਮਾਸਟਰ ਅਤੇ PhD ਵਿਦਿਆਰਥੀਆਂ ਦੇ ਲਈ 49,000 ਥਾਵਾਂ ਦੀ ਰਾਸ਼ਟਰੀ ਵੰਡ ਦਾ ਹਿੱਸਾ ਵੀ ਪ੍ਰਾਪਤ ਹੋਵੇਗਾ। ਓਂਟਾਰੀਓ ਨੂੰ 2025 ਦੇ ਲਈ 1,49,011 ਅਰਜ਼ੀਆਂ ਪ੍ਰਾਪਤ ਹੋਈਆਂ ਨੇ ਅਤੇ ਨਾਲ ਹੀ 32,579 ਗ੍ਰੈਜੂਏਟ ਪੱਧਰ ਦੀਆਂ ਥਾਵਾਂ ਪ੍ਰਾਪਤ ਹੋਈਆਂ ਨੇ। ਫੈਡਰਲ ਡੇਟਾ ਦਰਸਾਉਂਦਾ ਹੈ ਕਿ Canada ਵਿੱਚ ਅੰਤਰਰਾਸ਼ਟਰੀ ਸਟੱਡੀ ਪਰਮਿਟ ਧਾਰਕਾਂ ਦੀ ਕੁੱਲ ਗਿਣਤੀ ਜਨਵਰੀ 2024 ਦੇ ਵਿੱਚ 10 ਲੱਖ ਤੋਂ ਵੱਧ ਸੀ, ਜੋ ਸਤੰਬਰ 2025 ਤੱਕ ਘਟ ਕੇ ਲਗਭਗ 7,25,000 ਹੋ ਗਈ ਹੈ। ਜੀ ਹਾਂ, ਔਰਿਸਿਨੀ ਨੇ ਕਿਹਾ ਕਿ ਯੂਨੀਵਰਸਿਟੀਆਂ ਇੱਕ ਟੁੱਟਣ ਵਾਲੇ ਬਿੰਦੂ ਤੇ ਪਹੁੰਚ ਰਹੀਆਂ ਨੇ। ਉਹ ਪਿਛਲੇ 5 ਸਾਲਾਂ ਦੇ ਵਿੱਚ ਓਂਟਾਰੀਓ ਹਾਈ ਸਕੂਲ ਦੇ ਬਿਨੈਕਾਰਾਂ ਦੇ ਵਿੱਚ ਸਾਰਾ ਪ੍ਰਤੀਸ਼ਤ ਵਾਧੇ ਦੇ ਵੱਲ ਇਸ਼ਾਰਾ ਕਰਦਾ ਹੈ। ਉਹ ਕਹਿੰਦਾ ਹੈ ਕਿ ਘਰੇਲੂ ਮੰਗ ਵੱਧਦੀ ਰਹਿੰਦੀ ਹੈ, ਜਦੋਂ ਕਿ ਅੰਤਰਰਾਸ਼ਟਰੀ ਟਿਊਸ਼ਨ ਮਾਲੀਆ ਘਟਦਾ ਹੈ। ਉਹਨਾਂ ਅੱਗੇ ਵੀ ਕਿਹਾ ਕਿ ਸੰਸਥਾਵਾਂ 2019 ਵਿੱਚ ਸ਼ੁਰੂ ਕੀਤੀ ਗਈ 10% ਟਿਊਸ਼ਨ ਕਟੌਤੀ ਅਤੇ ਫਰੀਜ਼ ਨੂੰ ਲੰਬੇ ਸਮੇਂ ਤੋਂ ਬਾਅਦ ਦਬਾਅ ਦੇ ਨਾਲ ਜੂਝ ਰਹੀਆਂ ਨੇ। ਉਹ ਕਹਿੰਦਾ ਹੈ ਕਿ ਬਜਟ ਘਟਨਾ ਭਵਿੱਖ ਦੇ ਕਰਮਚਾਰੀਆਂ ਨੂੰ ਸਿਖਲਾਈ ਦੇਣ ਅਤੇ ਖੋਜ ਵਿਕਾਸ ਨੂੰ ਸਮਰਥਨ ਦੇਣ ਦੀ ਸੈਕਟਰ ਦੀ ਯੋਗਤਾ ਨੂੰ ਸੀਮਤ ਕਰ ਰਿਹਾ ਹੈ। ਉਹ ਉੱਚ ਸਿੱਖਿਆ ਨੂੰ ਸੂਬੇ ਦੇ ਆਰਥਿਕ ਭਵਿੱਖ ਦੇ ਵਿੱਚ ਨਿਵੇਸ਼ ਕਹਿੰਦਾ ਹੈ। ਜੀ ਹਾਂ, ਕਾਲਜ ਅਤੇ ਯੂਨੀਵਰਸਿਟੀਆਂ ਦੇ ਮੰਤਰੀ ਨੋਲਨ ਕੋਇਨ ਨੇ ਪ੍ਰੈਸ ਸਕੱਤਰ ਬਿਆਨਕਾ ਗਿਆਕੋਬੋਨੀ ਕਹਿੰਦੀ ਹੈ ਕਿ ਸੰਘੀ ਤਬਦੀਲੀਆਂ ਪੋਸਟ ਸੈਕੰਡਰੀ ਸਿਸਟਮ ਨੂੰ ਅਸਥਿਰ ਕਰ ਰਹੀਆਂ ਨੇ। ਇਸ ਦੇ ਨਾਲ ਹੀ ਉਹ ਕਹਿੰਦੀ ਹੈ ਕਿ ਓਨਟਾਰੀਓ ਨੂੰ 2026 ਦੇ ਲਈ ਘਟਾਇਆ ਗਿਆ ਅਲਾਟਮੈਂਟ ਪ੍ਰਾਪਤ ਹੋਇਆ ਅਤੇ ਪ੍ਰਾਂਤ ਆਪਣੇ ਪਹੁੰਚ ਦੀ ਸਮੀਖਿਆ ਕਰ ਰਿਹਾ ਹੈ। ਉਹ ਕਹਿੰਦੀ ਹੈ ਕਿ ਪ੍ਰਾਂਤ ਦਾ ਉਦੇਸ਼ ਕਿਰਤ ਦੀ ਘਾਟ ਵਾਲੇ ਖੇਤਰਾਂ ਦੇ ਲਈ ਚੋਟੀ ਦੇ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨਾ ਹੈ। ਓਰਸਨੀ ਦਾ ਕਹਿਣਾ ਹੈ ਕਿ ਕੌਂਸਲ ਪ੍ਰਤਿਭਾ ਪਾਈਪਲਾਈਨਾਂ ਦੀ ਰੱਖਿਆ ਦੇ ਲਈ ਸਰਕਾਰ ਦੇ ਦੋਵਾਂ ਪੱਧਰਾਂ ਦੇ ਨਾਲ ਕੰਮ ਕਰ ਰਹੀ ਹੈ। ਉਹ ਨੋਟ ਕਰਦੇ ਨੇ ਕਿ ਸੰਘੀ ਬਜਟ ਵਿੱਚ ਖੋਜ ਭਰਤੀ ਨੂੰ ਸਮਰਥਨ ਦੇਣ ਦੇ ਲਈ 1.7 ਬਿਲੀਅਨ ਡਾਲਰ ਸ਼ਾਮਲ ਨੇ। ਇਸ ਦੇ ਨਾਲ ਹੀ ਉਹ ਕਹਿੰਦੇ ਨੇ ਕਿ ਵਿਸ਼ਵ ਵਿਆਪੀ ਅਰਥ ਵਿਵਸਥਾ ਵਿੱਚ ਮੁਕਾਬਲੇਬਾਜ਼ੀ ਦੇ ਲਈ ਗੁਣਵੱਤਾ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਧਿਆਨ ਕੇਂਦਰਿਤ ਕਰਨਾ ਵੀ ਜ਼ਰੂਰੀ ਹੈ। Canada ਨੇ ਐਲਾਨ ਕੀਤਾ ਕਿ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਹੁਣ ਅਪਡੇਟ ਕੀਤੇ ਸਟੱਡੀ ਪਰਮਿਟ ਨਿਯਮਾਂ ਦੇ ਹਿੱਸੇ ਵਜੋਂ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਲੋੜ ਨਹੀਂ ਹੋਵੇਗੀ। ਇਹ ਨਵਾਂ ਨਿਯਮ ਜਨਵਰੀ 2026 ਤੋਂ ਲਾਗੂ ਹੋਵੇਗਾ। Canada ਵਿੱਚ ਪੜ੍ਹਾਈ, ਕੰਮ ਕਰਨ ਅਤੇ ਸੈਟਲ ਹੋਣ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡੀਅਨ ਸਰਕਾਰ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸੀਮਾ ਉਹਨਾਂ ਅਧਿਐਨ ਪਰਮਿਟਾਂ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ ਜਿਨ੍ਹਾਂ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਸਾਲਾਨਾ ਪ੍ਰਕਿਰਿਆ ਦੇ ਲਈ ਸਵੀਕਾਰ ਕਰਦਾ ਹੈ। Canada ਦਾ ਟੀਚਾ 2027 ਦੇ ਅੰਤ ਤੱਕ ਕੁੱਲ ਆਬਾਦੀ ਦੇ 5% ਤੋਂ ਘੱਟ ਕਰਨ ਦਾ ਹੈ। ਅਗਲੇ ਸਾਲ IRCC 4,08,000 ਤੱਕ ਸਟੱਡੀ ਪਰਮਿਟ ਜਾਰੀ ਕਰਨ ਦੀ ਉਮੀਦ ਕਰਦਾ ਹੈ, ਜਿਹਦੇ ਵਿੱਚ 1,55,000 ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਨੇ। ਜਿਵੇਂ ਕਿ 2026-2028 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਅਤੇ ਮੌਜੂਦਾ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ 2,53,000 ਐਕਸਟੈਂਸ਼ਨ। ਇਹ ਗਿਣਤੀ 2025 ਦੇ 4,37,000 ਜਾਰੀ ਕਰਨ ਦੇ ਟੀਚੇ ਨਾਲੋਂ 7% ਘੱਟ ਹੈ ਅਤੇ 2024 ਦੇ 4,85,000 ਜਾਰੀ ਕਰਨ ਦੇ ਟੀਚੇ ਨਾਲੋਂ 16% ਵੱਧ ਹੈ, ਜਦੋਂ ਕਿ Canada ਸਮੁੱਚੀ ਅਸਥਾਈ ਆਬਾਦੀ ਨੂੰ ਘਟਾਉਣ ਦੇ ਲਈ ਕੰਮ ਕਰਨਾ ਜਾਰੀ ਰੱਖਦਾ ਹੈ। ਇਹ Canada ਦੇ ਵਿਆਪਕ ਆਰਥਿਕ ਅਤੇ ਸਮਾਜਿਕ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਰਾਹੀਂ ਚੋਟੀ ਦੀਆਂ ਪ੍ਰਤਿਭਾਵਾਂ ਨੂੰ ਆਕਰਸ਼ਿਤ ਕਰਨ ਤੇ ਵੀ ਕੇਂਦਰਿਤ ਰਹਿੰਦਾ ਹੈ। 2026 ਦੇ ਵਿੱਚ PALTAL ਦੀ ਲੋੜ ਵਾਲੇ ਬਿਨੈਕਾਰਾਂ ਨੂੰ 1,80,000 ਤੱਕ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੀ ਉਮੀਦ ਹੈ। 2026 ਦੇ ਲਈ ਸੀਮਾ ਦੇ ਤਹਿਤ ਕੁੱਲ 3,09,670 ਸਟੱਡੀ ਪਰਮਿਟ ਅਰਜ਼ੀ ਸਥਾਨ ਉਪਲਬਧ ਹੋਣਗੇ। 1 ਜਨਵਰੀ 2026 ਤੋਂ ਕਿਸੇ ਜਨਤਕ ਮਨੋਨੀਤ ਸਿਖਲਾਈ ਸੰਸਥਾ ਦੇ ਵਿੱਚ ਦਾਖਲ ਹੋਏ ਮਾਸਟਰ ਅਤੇ ਡਾਕਟਰੇਟ ਪੱਧਰ ਦੇ ਵਿਦਿਆਰਥੀਆਂ ਨੂੰ ਆਪਣੀ ਸਟੱਡੀ ਪਰਮਿਟ ਅਰਜ਼ੀ ਦੇ ਨਾਲ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਜਮ੍ਹਾਂ ਕਰਨ ਦੀ ਲੋੜ ਨਹੀਂ ਹੋਵੇਗੀ।
ਵੱਖ-ਵੱਖ ਸਮੂਹਾਂ ਨੂੰ 2026 ਦੇ ਵਿੱਚ PLTAL ਲੋੜ ਤੋਂ ਛੋਟ ਹੈ, ਜਿਵੇਂ ਕਿ ਮਾਸਟਰ ਅਤੇ ਡਾਕਟਰੇਟ ਡਿਗਰੀ ਦੇ ਵਿਦਿਆਰਥੀ, ਜਨਤਕ DLIs ਦੇ ਵਿੱਚ ਨਵੇਂ ਦਾਖਲੇ, ਪ੍ਰਾਇਮਰੀ ਅਤੇ ਸੈਕੰਡਰੀ ਦੇ ਵਿਦਿਆਰਥੀ, Canada ਸਰਕਾਰ ਦੇ ਕੁਝ ਤਰਜੀਹੀ ਸਮੂਹ ਅਤੇ ਕਮਜ਼ੋਰ ਸਮੂਹ ਤੇ ਮੌਜੂਦਾ ਸਟੱਡੀ ਪਰਮਿਟ ਧਾਰਕ ਜੋ ਇੱਕ DLI ਅਤੇ ਉਸ ਪੱਧਰ ਦੇ ਅਧਿਐਨ ਉੱਤੇ ਐਕਸਟੈਂਸ਼ਨ ਦੇ ਲਈ ਅਰਜ਼ੀ ਦੇ ਰਹੇ ਨੇ। Canada ਛੱਡ ਕੇ ਫਰਾਰ ਹੋਏ ਦੋ ਪੰਜਾਬੀ ਟਰਾਂਸਪੋਰਟਰਾਂ ਦੇ ਵਿੱਚ ਇੱਕ ਨੂੰ ਪੁਲਿਸ ਨੇ ਕਾਬੂ ਕਰ ਲਿਆ ਅਤੇ 300 ਕਿਲੋ ਕੋਕੀਨ ਤਸਕਰੀ ਦਾ ਮਾਮਲਾ ਕਈ ਗੁੱਝੀਆਂ ਪਰਤਾਂ ਫਰੋਲ ਸਕਦਾ ਹੈ। ਜੀ ਹਾਂ, ਅਦਾਲਤੀ ਦਸਤਾਵੇਜ਼ ਦੇ ਮੁਤਾਬਕ ਬਰੈਂਪਟਨ ਦੇ ਨਾਲ ਸੰਬੰਧਿਤ 32 ਸਾਲ ਦੇ ਲਵਦੀਪ ਸਿੰਘ ਅਤੇ 29 ਸਾਲ ਦੇ ਖੁਸ਼ਦੀਪ ਸਿੰਘ ਵਿਰੁੱਧ ਸਾਜ਼ਿਸ਼ ਕਰਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ, ਜਦੋਂ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ Canada ਦਾਖਲ ਹੋ ਰਹੇ ਇੱਕ ਟਰੱਕ ਦੇ ਵਿੱਚੋਂ 300 ਕਿਲੋ ਕੋਕੀਨ ਜ਼ਬਤ ਕੀਤੀ ਗਈ। ਅਦਾਲਤੀ ਕਾਰਵਾਈ ਕਹਿੰਦੀ ਹੈ ਕਿ ਟਰੱਕ ਰਬਿੰਦਰਬੀਰ ਸਿੰਘ ਚਲਾ ਰਿਹਾ ਸੀ ਅਤੇ ਉਸਨੇ ਕਥਿਤ ਤੌਰ ਤੇ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਕਹਿਣ ਉੱਤੇ ਇਹ ਸਭ ਕੀਤਾ। ਦੱਸ ਦਈਏ ਕਿ 23 ਸਾਲ ਦੇ ਰਵਿੰਦਰਬੀਰ ਸਿੰਘ ਨੂੰ ਇਸ ਸਾਲ ਮਾਰਚ ਦੇ ਵਿੱਚ ਕੈਨੇਡੀਅਨ ਕਸਟਮਜ਼ ਅਫਸਰਾਂ ਨੇ ਕਾਬੂ ਕੀਤਾ ਤੇ ਮਾਮਲੇ ਦੀ ਪੜਤਾਲ ਅੱਗੇ ਵਧੀ ਤਾਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਵਿਰੁੱਧ 1 ਜਨਵਰੀ 2024 ਤੋਂ 16 ਜੁਲਾਈ 2025 ਦਰਮਿਆਨ ਕੋਕੀਨ ਅਤੇ ਮੈਥਾਫੈਟਾਮੀਨ Canada ਮੰਗਵਾਉਣ ਦੀ ਸਾਜ਼ਿਸ਼ ਦੇ ਦੋਸ਼ ਵਿੱਚ ਆਇਦ ਕੀਤੇ ਗਏ। ਇਸੇ ਸਾਲ 16 ਜੁਲਾਈ ਨੂੰ ਮੁੜ ਦੋਹਾਂ ਦੇ ਵਿਰੁੱਧ ਅਪਰਾਧ ਰਾਹੀਂ ਹਾਸਲ $1,15,250 ਦੀ ਨਕਦ ਰਕਮ ਰੱਖਣ ਦੇ ਦੋਸ਼ ਆਇਦ ਕੀਤੇ ਗਏ ਤੇ RCMP ਦੇ ਇੱਕ ਬੁਲਾਰੇ ਤੋਂ ਮਿਲੀ ਜਾਣਕਾਰੀ ਮੁਤਾਬਕ ਰਵਿੰਦਰਬੀਰ ਸਿੰਘ ਬਤੌਰ truck driver Divine Freight Lines ਵਾਸਤੇ ਕੰਮ ਕਰ ਰਿਹਾ ਸੀ ਅਤੇ ਕੰਪਨੀ ਦੇ ਮਾਲਕ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਨਾਂ ਤੇ ਦਰਜ ਮਿਲੀ। ਰਵਿੰਦਰਬੀਰ ਸਿੰਘ ਗ੍ਰਿਫਤਾਰੀ ਤੋਂ ਬਾਅਦ RCMP ਨੇ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਬਰੈਂਪਟਨ ਦੇ ਇੱਕ ਟਿਕਾਣੇ ਉੱਤੇ ਛਾਪਾ ਮਾਰਿਆ ਤੇ ਲੰਬੀ ਚੌੜੀ ਵਿੱਤੀ ਜਾਣਕਾਰੀ ਹਾਸਲ ਕਰਨ ਦੇ ਵਿੱਚ ਸਫਲ ਰਹੀ, ਜਿਸ ਦੇ ਆਧਾਰ ਉੱਤੇ ਦੋਹਾਂ ਦੇ ਵਿਰੁੱਧ ਮੁਕੱਦਮੇ ਦੀ ਨੀਂਹ ਰੱਖੀ ਜਾ ਰਹੀ ਸੀ। ਪੁਲਿਸ ਦੀ ਤਲਾਸ਼ੀ ਦੇ ਮਗਰੋਂ ਲਵਦੀਪ ਅਤੇ ਖੁਸ਼ਦੀਪ Canada ਛੱਡ ਕੇ ਇੰਡੀਆ ਚਲੇ ਗਏ, ਪਰ ਲਵਦੀਪ ਨੇ ਵਾਪਸੀ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜ਼ਮਾਨਤ ਅਰਜ਼ੀ ਉੱਤੇ ਸੁਣਵਾਈ ਹੋਣ ਤੱਕ ਉਸ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ। RCMP ਦੇ ਇੱਕ ਬੁਲਾਰੇ ਨੇ ਦੱਸਿਆ ਕਿ ਖੁਸ਼ਦੀਪ ਸਿੰਘ ਹੁਣ ਤੱਕ ਫਰਾਰ ਹੈ ਅਤੇ ਉਸ ਦੇ ਵਿਰੁੱਧ Canada ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਰਵਿੰਦਰ ਸਿੰਘ ਦੀ ਅਦਾਲਤ ਦੇ ਵਿੱਚ ਅਗਲੀ ਪੇਸ਼ੀ ਦਸੰਬਰ ਦੇ ਪਹਿਲੇ ਹਫ਼ਤੇ ਹੋਣੀ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੂੰ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਰੇ ਸਵਾਲਾਂ RCMP ਵੱਲ ਭੇਜ ਦਿੱਤੇ ਤੇ ਬੀਤੇ ਦੇ ਪੈਚ ਅਤੇ ਬੀਤੇ 2 ਸਾਲ ਦੌਰਾਨ ਤੀਜੀ ਵਾਰ ਟਰੱਕ ਡਰਾਈਵਰਾਂ ਦੇ ਵਿਰੁੱਧ ਨਸ਼ਾ ਤਸਕਰੀ ਦੇ ਦੋਸ਼ ਲੱਗਣ ਦੇ ਮਗਰੋਂ ਟਰਾਂਸਪੋਰਟ ਕੰਪਨੀਆਂ ਉੱਤੇ ਵੀ ਸ਼ਿਕੰਜਾ ਕੱਸਿਆ ਗਿਆ। ਜੀ ਹਾਂ, ਜੂਨ 2024 ਦੇ ਵਿੱਚ ਬਰੈਂਪਟਨ ਦੇ ਹੀ ਟਰਾਂਸਪੋਰਟ ਫਰਮ ਦੇ ਮਾਲਕਾਂ ਨੂੰ ਕੋਕੀਨ ਤਸਕਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਕਾਰਵਾਈ 460 ਕਿਲੋ ਕੋਕੀਨ ਬਰਾਮਦਗੀ ਮਗਰੋਂ ਕੀਤੀ ਗਈ ਹੈ, ਜਿਸ ਦੀ ਅੰਦਾਜ਼ਨ ਕੀਮਤ 5 ਮਿਲੀਅਨ ਡਾਲਰ ਬਣਦੀ ਸੀ। 34 ਸਾਲਾ ਟਰੱਕ ਡਰਾਈਵਰ ਦੀ ਬਰੈਂਪਟਨ ਵਿਖੇ ਰਹਿੰਦਾ ਸੀ, ਜਿਸ ਨੂੰ ਬਾਅਦ ਦੇ ਵਿੱਚ ਜ਼ਮਾਨਤ ਮਿਲ ਗਈ। ਤੇ ਇਸੇ ਤਰ੍ਹਾਂ ਅਪ੍ਰੈਲ 2023 ਦੇ ਵਿੱਚ ਮਿਸੀਸਾਗਾ ਦੇ ਇੱਕ ਟਰੱਕ ਡਰਾਈਵਰ 45 ਕਿਲੋ ਕੋਕੀਨ ਸਣੇ ਕੌਮਾਂਤਰੀ ਬਾਰਡਰ ਤੋਂ ਕਾਬੂ ਕੀਤਾ ਗਿਆ, ਜਿਹਦੇ ਮਗਰੋਂ ਬਰੈਂਪਟਨ ਦੇ 43 ਸਾਲਾ ਸ਼ਖਸ ਉੱਤੇ ਨਸ਼ਾ ਤਸਕਰੀ ਦੀ ਸਾਜ਼ਿਸ਼ ਕਰਨ ਦੇ ਵੀ ਦੋਸ਼ ਲੱਗੇ। ਲਿਬਰਲ ਐਮਪੀ ਸਟੀਵਨ ਗਿਲਬੋ ਨੇ ਕਾਰਨੀ ਦੀ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਹੈ, ਕਿਉਂਕਿ ਫੈਡਰਲ ਸਰਕਾਰ ਨੇ ਵੀਰਵਾਰ ਨੂੰ ਅਲਬਰਟਾ ਦੇ ਨਾਲ ਇੱਕ ਸਮਝੌਤਾ ਸਾਈਨ ਕੀਤਾ ਹੈ, ਜਿਹਦੇ ਵਿੱਚ BC ਦੇ ਤੱਟ ਤੱਕ ਨਵੀਂ ਤੇਲ ਪਾਈਪਲਾਈਨ ਬਣਾਉਣ ਦੇ ਲਈ ਇਕੱਠੇ ਅੱਗੇ ਵਧਣ ਦੀ ਸਹਿਮਤੀ ਦਿੱਤੀ ਹੈ। ਗਿਲਬੋ ਨੇ ਸੋਸ਼ਲ ਮੀਡੀਆ ਉੱਤੇ ਇੱਕ ਲੰਬੇ ਬਿਆਨ ਦੇ ਵਿੱਚ ਲਿਖਿਆ ਹੈ, ਮੈਂ ਰਾਜਨੀਤੀ ਦੇ ਵਿੱਚ ਇਸ ਲਈ ਆਇਆ ਸੀ ਤਾਂ ਜੋ ਜਲਵਾਯੂ ਤਬਦੀਲੀ ਦੇ ਖਿਲਾਫ ਲੜਾਈ ਅਤੇ ਵਾਤਾਵਰਣ ਦੀ ਰੱਖਿਆ ਦੇ ਲਈ ਆਵਾਜ਼ ਚੁੱਕ ਸਕਾਂ। ਕਿਊਬੈਕ ਤੋਂ ਚੁਣੇ ਗਏ ਗਿਲਬੋ ਹੁਣ ਤੱਕ ਅਧਿਕਾਰਕ ਭਾਸ਼ਾਵਾਂ ਮੰਤਰੀ, ਕੈਨੇਡੀਅਨ ਪਛਾਣ ਅਤੇ ਸੱਭਿਆਚਾਰ ਮੰਤਰੀ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਕਿਊਬੈਕ ਲੈਫਟੀਨੈਂਟ ਦੇ ਵਜੋਂ ਕੰਮ ਕਰ ਰਹੇ ਸੀ। ਵੀਰਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਇੱਕ ਸਮਝੌਤਾ ਸਾਈਨ ਕੀਤਾ, ਜਿਹਦੇ ਵਿੱਚ ਦਰਸਾਇਆ ਗਿਆ ਕਿ ਫੈਡਰਲ ਸਰਕਾਰ ਕਿਵੇਂ ਇੱਕ ਨਵੀਂ ਪਾਈਪਲਾਈਨ ਦੇ ਨਿਰਮਾਣ ਨੂੰ ਸਮਰਥਨ ਦੇਵੇਗੀ। ਇਹ ਪਾਈਪਲਾਈਨ ਅਲਬਰਟਾ ਦੇ ਤੇਲ ਖੇਤਰ ਤੋਂ ਰੋਜ਼ਾਨਾ 10 ਲੱਖ ਬੈਰਲ ਤੇਲ ਪੈਸੀਫਿਕ ਤੱਟ ਤੱਕ ਲਿਜਾਵੇਗੀ, ਜਿੱਥੇ ਇਹ ਮੁੱਖ ਤੌਰ ਉੱਤੇ ਏਸ਼ੀਆਈ ਬਾਜ਼ਾਰਾਂ ਦੇ ਵਿੱਚ ਨਿਰਯਾਤ ਕੀਤਾ ਜਾਵੇਗਾ। ਇਸੇ ਲਿਬਰਲ ਐਮਪੀ ਸਟੀਵਨ ਗਿਲਬੋ ਨੇ ਕਿਹਾ ਕਿ ਉਹ ਇਸ ਸਮਝੌਤੇ ਦੇ ਨਾਲ ਸਖਤ ਅਸਹਿਮਤ ਨੇ ਅਤੇ ਇਸ ਕਰਕੇ ਉਹ ਕੈਬਨਿਟ ਤੋਂ ਅਲੱਗ ਹੋ ਰਹੇ ਨੇ। ਉਹ ਕਹਿੰਦੇ ਨੇ ਕਿ ਮੇਰੇ ਲਈ ਵਾਤਾਵਰਣ ਦੇ ਮੁੱਦੇ ਹਮੇਸ਼ਾ ਸਭ ਤੋਂ ਮਹੱਤਵਪੂਰਨ ਰਹੇ ਨੇ, ਇਸ ਲਈ ਮੈਂ ਇਸ ਸਮਝੌਤੇ ਦਾ ਪੂਰੀ ਤਰ੍ਹਾਂ ਵਿਰੋਧ ਕਰਦਾ। ਤੇ ਉਹਨਾਂ ਨੇ ਵੀ ਕਿਹਾ ਕਿ ਲਿਬਰਲ ਐਮਪੀ ਦੇ ਵਜੋਂ ਕੰਮ ਕਰਦੇ ਰਹਿਣਗੇ ਅਤੇ ਕਾਰਨੀ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਗਿਲਬੋ ਨੇ ਬਿਆਨ ਦੇ ਵਿੱਚ ਕਿਹਾ ਕਿ ਉਹ ਮੰਨਦੇ ਨੇ ਕਿ ਸਾਰੇ ਖੇਤਰਾਂ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ, ਖਾਸ ਕਰਕੇ ਜਦੋਂ ਅਮਰੀਕਾ ਦੇ ਨਾਲ ਆਰਥਿਕ ਸੰਬੰਧ ਬਦਲ ਰਹੇ ਨੇ। ਪਰ ਉਹਨਾਂ ਨੇ ਸਮਝੌਤੇ ਦੇ ਨਾਲ ਜੁੜੀਆਂ ਕਈ ਵਾਤਾਵਰਣ ਸੰਬੰਧੀ ਚਿੰਤਾਵਾਂ ਵੀ ਜਤਾਈਆਂ ਤੇ ਇਸ ਸਮਝੌਤੇ ਦੇ ਹਿੱਸੇ ਦੇ ਵਜੋਂ ਫੈਡਰਲ ਸਰਕਾਰ ਨੇ ਤੇਲ ਤੇ ਗੈਸ ਉਦਯੋਗ ਦੇ ਲਈ ਨਵਾਂ ਪ੍ਰਦੂਸ਼ਣ ਕੈਪ ਰੱਦ ਕਰਨ ਦੇ ਲਈ ਸਹਿਮਤੀ ਦਿੱਤੀ, ਜਿਸ ਦੇ ਨਾਲ ਹੀ ਅਲਬਰਟਾ ਨੂੰ ਸਾਫ਼ ਬਿਜਲੀ ਨਿਯਮਾਂ ਤੋਂ ਛੋਟ ਦਿੱਤੀ ਜਾਵੇਗੀ ਤੇ ਇਹ ਦੋਵੇਂ ਨੀਤੀਆਂ ਗਿਲਬੋ ਦੇ ਵਾਤਾਵਰਣ ਮੰਤਰੀ ਰਹਿੰਦੇ ਸਮੇਂ ਬਣੀਆਂ ਸਨ।
Steven Guilbeault, I've worked very closely with him. He's a man of principle.
What do you think is it tell about your government's climate policy that Mr. Guilbeault leaves right now?
Well, I think certainly our government respects the diverse opinions that Canadians right across the country have expressed, but at the same time, I think the initiative that the Prime Minister has undertaken in Alberta was necessary. But I do acknowledge that others have other opinions.
But what does that say about your government climate policy?
Well, again, I think that the Prime Minister is making a very sincere effort to balance our commitment to our climate policy and at the same time to acknowledge concerns that have been raised by the premiers and by people right across the country.
Will that be the last resignation, to your opinion?
Well, again, our members are all They represent their constituents. I think Mr. Guilbeault certainly has very ably represented his constituents and has contributed enormously to our governments over the past, since 2019. And so I'm fully anticipating that Steven Guilbeault will continue to serve Canadians in this house and on our team.
Steven Guilbeault is a tremendous member of Parliament. He's been a great cabinet minister. He's a friend, and I think he has great contributions. He's made great contributions to our government in environment and in heritage. And he has made a personal decision. I haven't had a chance to talk to him, so I don't know what the decision is about, but I just wish him very well because he has been a really fine parliamentarian. Thank you.
Federal ਸਰਕਾਰ ਅਤੇ BC ਨੇ ਸੂਬੇ ਦੇ ਵਿੱਚ ਪੁਲਿਸ ਨੂੰ ਜਬਰਨ ਵਸੂਲੀ ਦੀ ਜਾਂਚ ਕਰਨ ਅਤੇ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ ਨਵੀਂ ਫੰਡਿੰਗ ਦਾ ਐਲਾਨ ਕੀਤਾ ਹੈ। ਅਧਿਕਾਰੀਆਂ ਨੇ ਪੁਲਿਸ ਜਾਂਚ ਦੇ ਲਈ 4 ਮਿਲੀਅਨ ਡਾਲਰ ਰਾਖਵੇਂ ਕੀਤੇ ਨੇ, ਜਦਕਿ ਵੱਖਰੇ 1 ਮਿਲੀਅਨ ਡਾਲਰ ਪੁਲਿਸ ਨੂੰ ਅਪਰਾਧ ਦੇ ਪੀੜਤਾਂ ਦੀ ਸਹਾਇਤਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਖਰਚ ਕੀਤੇ ਜਾਣਗੇ। ਹਾਲੀਆ ਸਮੇਂ ਦੇ ਵਿੱਚ ਜਬਰਨ ਵਸੂਲੀ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਵਾਧਾ ਹੋਇਆ, ਜੋ ਕਿ BC ਦੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਰਿਹਾ ਹੈ। BC ਦੇ ਸਰੀ, ਐਬਟਸਫੋਰਡ ਅਤੇ ਡੈਲਟਾ ਸ਼ਹਿਰ ਇਨ੍ਹਾਂ ਜਬਰਨ ਵਸੂਲੀ ਅਤੇ ਸੰਬੰਧ ਹਿੰਸਾ ਦੀਆਂ ਘਟਨਾਵਾਂ ਦਾ ਗੜ੍ਹ ਬਣਾਏ ਗਏ ਨੇ। ਫੈਡਰਲ ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਘਰੀ ਨੇ ਕਿਹਾ ਕਿ ਸਰਕਾਰ ਨਿਆਂ ਪ੍ਰਣਾਲੀ ਦੇ ਵਿੱਚ ਜਨਤਾ ਦਾ ਵਿਸ਼ਵਾਸ ਬਹਾਲ ਕਰਨ ਦੇ ਲਈ ਕੰਮ ਕਰ ਰਹੀ ਹੈ, ਕਿਉਂਕਿ ਲੋਕਾਂ ਨੇ ਨਿਆਂ ਪ੍ਰਕਿਰਿਆ ਦੇ ਵਿੱਚ ਵਿਸ਼ਵਾਸ ਗੁਆ ਦਿੱਤਾ ਹੈ।
I had the opportunity this morning to meet with several individuals who were directly impacted by extortion. And I want to tell them, as well as all those who have been going through a very difficult set of issues relating to extortion, that we're hearing you, we're with you, and we will make sure that we put all of our collective resources into action to ensure not only your safety and security, but safety and security of all those in British Columbia and across Canada. Our discussions this morning brought together leaders from all orders of government. Together, we examined the current landscape of extortion in BC, enforcement challenges, and the critical role federal, provincial, and local agencies, including those part of the BC Extortion Task Force. We heard firsthand from victims, community leaders, and business representatives about the impacts of extortion. Building on this work, we are taking concrete steps to disrupt the criminal networks behind these threats. To help police crack down on organized crime and the illegal drug trade in British Columbia, we're creating a new regional integrated drug enforcement team. This team will bring together police from different agencies and border officers to work side by side in one location. By sharing information and resources, they'll be able to act faster and more effectively. This is part of our broader border plan, and we're investing $4 million over 4 years to make it happen. But we know that enforcement alone isn't enough.
We also need to support those who have been targeted and tackle crime before it starts. That's why I'm pleased to announce that the Government of Canada is providing British Columbia with $500,000 over 2 years through Justice Canada's Victims Fund for additional victim service and community outreach workers to assist the BC Extortion Task Force. This investment, with matching funds by the province, will strengthen victim services and expand community outreach in the Lower Mainland, particularly in Abbotsford and Surrey. And we're not stopping there. We're also investing 1.5 million in the Yo Bro, Yo Girl Youth Initiative, an organization that works closely within the South Asian community. It will open a youth engagement hub in Surrey to give young people access to mentorship, job training, counseling, and real opportunities while helping them stay away from gangs and organized crime. To those impacted, you're not alone. Your local police and RCMP are here to help, but they need to know when intimidation is happening so they can help keep you safe and stop these threats.
ਦੱਸੀਏ, BC premier David Eby ਨੇ ਜ਼ਿਕਰ ਕੀਤਾ ਕਿ BC ਦੀ ਜਬਰਨ ਵਸੂਲੀ ਬਾਬਤ ਵਿਸ਼ੇਸ਼ ਟਾਸਕ ਫੋਰਸ, ਜਿਹਦੇ ਵਿੱਚ Canada ਬਾਰਡਰ ਸਰਵਿਸ ਏਜੰਸੀ ਸ਼ਾਮਲ ਹੈ, ਉਹ ਸਤੰਬਰ ਦੇ ਵਿੱਚ ਸ਼ੁਰੂ ਹੋਈ ਸੀ।